ਦਿੰਦਾ ਹਾਂ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਬੜਾ ਵਧੀਆ, ਅੱਛਾ ਕੰਮ ਹੋਇਆ ਪੰਜਾਬੀ ਮਾਤ ਭਾਸ਼ਾ ਤੇ। ਦਵਿੰਦਰ ਸੈਫੀ ਮੇਰੇ ਬੱਚਿਆਂ ਸਮਾਨ ਹੀ ਹਨ। ਅਸੀਂ ਕਾਫੀ ਇਕੱਠੇ ਰਹੇ ਹਾਂ ਕਿ ਮੇਰੇ ਘਰ ਵਿੱਚ ਵੀ, ਮੈਂ ਇਹਨਾਂ ਦੇ ਘਰ ਵਿੱਚ ਵੀ। ਇੱਕ ਇਨਸਾਈਕਲੋਪੀਡੀਆ ਹੈ। ਇਹਨਾਂ ਦਾ ਉਲਾਮਾ ਵਾਜਬ ਹੈ, ਲੇਕਿਨ ਉਹ ਉਲਾਮੇ 'ਚ
ਮੇਰਾ ਨਾਮ ਜੀ ਕਸ਼ਮੀਰ ਮਾਨਾ, ਪ੍ਰਧਾਨ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ। ਅੱਜ ਸਾਡੀ ਪੂਰੀ ਟੀਮ ਨੂੰ ਬਹੁਤ ਮਾਣ ਵਾਲੀ ਗੱਲ ਆ, ਫਖਰ ਵਾਲੀ ਗੱਲ ਆ ਕਿ ਉੱਘੇ ਲੇਖਕ, ਉੱਘੇ ਸਾਹਿਤਕਾਰ ਜਨਾਬ ਸਰਦਾਰ ਈਸਰ ਸਿੰਘ ਜੀ ਲਾਂਭਵਾਲੀ, ਉਹਨਾਂ ਦੀ ਕਿਤਾਬ ਰਿਲੀਜ਼ ਕਰਨ ਦਾ ਬੜਾ ਮਾਣ ਪ੍ਰਾਪਤ ਹੋਇਆ, ਰੱਬ ਦੀਆਂ ਅੱਖਾਂ। ਤੇ ਇਹਦੇ ਵਿੱਚ ਪ੍ਰਧਾਨਗੀ ਮੰਡਲ ਦੇ ਵਿੱਚ ਹਰਦਿਲ ਅਜ਼ੀਜ਼ ਡਾਕਟਰ ਦਵਿੰਦਰ ਸੈਫੀ ਜੀ ਸ਼ਾਮਲ ਹੋਏ ਪ੍ਰਧਾਨਗੀ ਮੰਡਲ ਦੇ ਵਿੱਚ, ਤੇ ਸਾਡੇ ਸਾਬਕਾ ਪ੍ਰਿੰਸੀਪਲ ਗੌਰਮੈਂਟ ਬਰਜਿੰਦਰਾ ਕਾਲਜ ਦੇ ਆਪਣੇ ਪਰਮਿੰਦਰ ਸਿੰਘ ਜੀ, ਉਹ ਸ਼ਾਮਲ ਹੋਏ, ਤੇ ਭੈਣ ਰਮਨਦੀਪ ਰਮਨੀਕ, ਜਿਹੜੇ ਈਸਰ ਸਿੰਘ ਲਾਂਭਵਾਲੀ ਉਹਨਾਂ ਦੇ ਡਾਟਰ ਆ, ਉਹਨਾਂ ਦਾ ਵਡਮੁੱਲਾ ਯੋਗਦਾਨ ਆ ਜੀ ਇਸ ਕਿਤਾਬ ਦੇ ਰਿਲੀਜ਼ ਕਰਾਉਣ ਦੇ ਵਿੱਚ। ਇਹ
ਇਸ ਤੋਂ ਪਹਿਲਾਂ ਕਿੰਨੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ?
ਕਲਮਾਂ ਦੇ ਰੰਗ ਵੱਲੋਂ ਜੀ?
ਹਾਂਜੀ।
ਹਾਂ, ਕਲਮਾਂ ਦੇ ਰੰਗ ਵੱਲੋਂ ਤਕਰੀਬਨ ਸਾਡੀਆਂ ਸੱਤ-ਅੱਠ ਕਿਤਾਬਾਂ ਅਸੀਂ ਰਿਲੀਜ਼ ਕਰ ਚੁੱਕੇ ਹਾਂ ਜੀ।
ਤੇ ਹੋਰ ਵੀ ਜੇ ਕੋਈ ਕਰਾਉਣਾ ਚਾਹੇ?
ਤੇ ਬਾਕੀ ਅਸੀਂ ਖੁੱਲ੍ਹਾ ਹੀ ਆਫਰ ਕਰਦੇ ਹੁੰਦੇ ਆ ਵੀ ਜੇ ਕਿਸੇ ਨੇ ਵੀ ਕਿਤਾਬ ਰਿਲੀਜ਼ ਕਰਾਉਣੀ ਹੋਵੇ ਤਾਂ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਨਾਲ ਕੰਟੈਕਟ ਕਰ ਸਕਦਾ ਜੀ।
ਇਹ ਕੀ ਇਹ ਦਰਸਾਉਂਦੀ ਹੈ ਜਿਹੜੀ ਇਹ ਕਿਤਾਬ ਜਿਹੜੀ ਅੱਜ ਰਿਲੀਜ਼ ਹੋ ਰਹੀ ਹੈ?
ਹਾਂਜੀ, ਹਾਂਜੀ, ਉਹ ਭੈਣ ਰਮਨਦੀਪ ਰਮਨੀਕ ਨੇ ਦੱਸ ਹੀ ਦਿੱਤਾ ਹੈ ਕਿ ਰੱਬ ਦੀਆਂ ਅੱਖਾਂ, ਕਿ ਜਿਹੜਾ ਪ੍ਰਮਾਤਮਾ ਹੈ ਸਭ ਦੇਖਦਾ। ਆਪਾਂ ਜੋ ਵੀ ਆਪਦੇ ਔਗਣ ਕਰਦੇ ਹੈਗੇ ਆ ਤੇ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਆਪਾਂ ਤਾਂ ਕਹਿ ਦਿੰਦੇ ਹੈਗੇ ਆ ਯਾਰ ਵੀ ਮੈਂ ਕਰ ਲਿਆ, ਜਾਂ ਦੂਰ ਜਾ ਕੇ ਕਿਤੇ ਵੀ ਆਪਾਂ ਕਹਿ ਦਿੰਦੇ ਵੀ ਇਹ ਮਾੜਾ ਕੰਮ ਕਰ ਲਿਆ, ਪਰ ਉੱਥੇ ਵੀ ਰੱਬ ਹੁੰਦਾ, ਰੱਬ ਬੰਦੇ ਦੇ ਵਿੱਚ ਵੀ ਆ। ਤੇ ਉਹ ਕਿਤੇ ਨਾ ਕਿਤੇ ਜਾ ਕੇ ਪਤਾ ਲੱਗਦਾ ਹੈਗਾ ਕਿ ਵਾਕਿਆ ਹੀ ਰੱਬ ਦੀਆਂ ਅੱਖਾਂ, ਕਿਤੇ ਵੀ ਜਾਈਏ ਆਪਾਂ, ਵਾਕਿਆ ਹੀ ਰੱਬ ਦੀਆਂ ਅੱਖਾਂ ਸਾਨੂੰ ਦੇਖ ਰਹੀਆਂ।
ਕੀਤਾ। ਬਹੁਤ ਸਾਰੇ ਨਾਂ ਆ ਇਹਨਾਂ ਕੋਲੇ, ਉਹ ਕਿਸ ਦਾ ਕਿਸ ਦਾ ਨਾਂ ਲੈਣ, ਸਮਾਂ ਬੜਾ ਘੱਟ ਆ। ਉਹ ਕਹਿੰਦੇ ਸੱਸ ਦੇ 17 ਕੁੜੀਆਂ, ਮੱਥਾ ਟੇਕਦੇ ਨੂੰ 12 ਵੱਜ ਜਾਂਦੇ।
ਹੁਣ ਕਿਹਦਾ ਕਿਹਦਾ ਜੋ ਸਰਦਾਰ ਈਸ਼ਰ ਸਿੰਘ ਦੀ ਕਲਮ ਨੇ ਲਿਖਿਆ, ਉਹਦੇ ਵਿੱਚ ਜਿਹੜੀ ਰੂਹ ਆ, ਉਹ ਬੀਬਾ
ਲੋਕ ਦਰਦੀ ਸ਼ਖਸੀਅਤ ਸਰਦਾਰ ਈਸ਼ਰ ਸਿੰਘ ਲੰਬ। ਸਾਹਿਤ ਲਿਖਣਾ ਇੱਕ ਖਾਸ ਗੱਲ ਹੈ, ਪਰ ਲੋਕ ਦਰਦ ਬਣ ਜਾਣਾ ਉਸ ਤੋਂ ਵੀ ਮਹੱਤਵਪੂਰਨ ਗੱਲ ਹੈ। ਸਰਦਾਰ ਈਸ਼ਰ ਸਿੰਘ ਇੱਕ ਲੋਕ ਕਵੀ ਅਤੇ ਲੋਕ ਦਰਦੀ ਸ਼ਖਸੀਅਤ ਹਨ। ਜ਼ਿੰਦਗੀ ਦੇ ਜਿਨ੍ਹਾਂ ਵਲਵਲਿਆਂ ਨੂੰ ਇਹਨਾਂ ਬਿਆਨ ਕੀਤਾ ਹੈ, ਉਹ ਬਹੁਤ ਡੂੰਘੇ ਅਨੁਭਵ ਦੀ ਦੇਣ ਹੈ। ਇਹਨਾਂ ਜੋ ਕੁਝ ਲਿਖਿਆ ਹੈ, ਉਸ ਨੂੰ ਜੀ
ਸੋ ਇਹਨਾਂ ਦੇ ਵੀ ਮੈਂ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਸਟੇਜ ਤੇ ਕਿਸ ਕਿਸ ਦਾ ਨਾਂ ਲਵਾਂ? ਮੇਰੇ ਜਿੰਨੇ ਵੀ ਇਸ ਪੰਡਾਲ ਦੇ ਵਿੱਚ ਆਏ ਹੋ, ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ। ਸਰਦਾਰ ਚਰਨਜੀਤ ਸਿੰਘ ਜੀ ਇੰਜੀਨੀਅਰ, ਜਿਨ੍ਹਾਂ ਨੇ ਇਸ ਪ੍ਰਬੰਧ ਦੇ ਵਿੱਚ ਮੈਨੂੰ ਬਹੁਤ ਗਾਈਡਲਾਈਨ ਦਿੱਤੀਆਂ ਔਰ ਬਹੁਤ ਇਸ ਚੀਜ਼ਾਂ ਜੀ ਨੇ ਮੁੱਢਲੀ ਜਿਹੜੀ ਭੂਮਿਕਾ ਇਸ ਪ੍ਰੋਗਰਾਮ ਦੇ ਵਿੱਚ ਨਿਭਾਈ, ਮੈਨੂੰ ਦਿਸ਼ਾ ਨਿਰਦੇਸ਼ ਦਿੱਤੇ ਔਰ ਥਾਪਨਾ ਕੀਤੀ ਕਿ ਜੇਕਰ ਇੱਕ ਧੀ ਤੇ ਅਸੀਂ ਉਸ ਦਾ ਸਾਥ ਦੇਈਏ। ਇਹ ਸਾਥ ਉਹਨਾਂ ਲੱਖਾਂ ਲੋਕਾਂ ਲਈ ਇੱਕ ਸੁਨੇਹਾ ਹੋਵੇਗਾ। ਸੋ ਆਪ ਸਭ ਦਾ ਆਸ਼ੀਰਵਾਦ ਲੈਂਦਿਆਂ ਮੈਂ ਬਹੁਤ ਸਰਸ਼ਾਰ ਹੋ ਰਹੀ ਹਾਂ। ਮੈਂ ਬਹੁਤ ਮਸ਼ਕੂਰ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ, ਬਹੁਤ ਬਹੁਤ ਸਿੱਧਾ। ਈਸ਼ਰ ਸਿੰਘ ਲੰਬਵਾਲੀ ਜੀ ਨੂੰ ਮੈਂ ਸ਼ੁਰੂ ਤੋਂ ਹੀ, ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਿਰਜਣਾ ਦੇ ਲੇਖੇ ਲਗਾਈ। ਇਹਨਾਂ ਨੂੰ ਲਿਖਦਿਆਂ ਪੜ੍ਹਦਿਆਂ ਕਲਾ, ਸੂਖਮ ਕਲਾਵਾਂ ਦੇ ਵੱਲ ਆਪਣਾ ਰੁਝਾਨ ਹੈ ਜਿਹੜਾ, ਉਹ ਮੈਂ ਦੇਖਿਆ। ਇੱਥੋਂ ਤੱਕ ਕਿ ਆਪਣੀਆਂ ਜਿਹੜੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਵੀ ਇਹਨਾਂ ਨੇ ਇੱਕ ਪਾਸੇ ਕਰਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਮੇਰਾ ਮਨ ਸੀ ਨਿਭਾਉਂਦਿਆਂ, ਪਰ ਜਦੋਂ ਕੋਈ ਵਿਅਕਤੀ ਆਪਣੇ ਨਿੱਜੀ ਸਮੇਂ ਵਿੱਚੋਂ ਸਮਾਂ ਕੱਢ ਕੇ ਆਪਣੀ ਜ਼ਿੰਦਗੀ ਦੇ ਸੁਨਹਿਰੇ ਪਲ ਸਿਰਜਣਾ ਦੇ ਲੇਖੇ ਲਗਾਉਂਦਾ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਵਿਸ਼ੇਸ਼ ਪਲਾਂ ਲਈ ਵਿਸ਼ੇਸ਼ ਯਤਨ ਕਰੀਏ।
ਮਿਲਦੀ ਅੱਜ ਕੱਲ੍ਹ ਰੋਜ਼ ਬਹਾਰਾਂ ਵਾਂਗੂੰ, ਔਰ ਦੁਸ਼ਮਣ ਵੀ ਹੁਣ ਲੱਗਣ ਲੱਗੇ ਜਿਗਰੀ ਯਾਰਾਂ ਵਾਂਗੂੰ। ਤੋ ਸ਼ੇਰ ਏ ਕਿ ਜਿਸ ਦਿਨ ਦਾ, ਤੋ ਸ਼ੇਰ ਏ ਕਿ ਹੋਰ ਕਿਸੇ ਤੋਂ ਮਿਲ ਗਿਆ ਉਸਦੇ ਦਿਲ ਨੂੰ ਜਦੋਂ ਸਮਰਥਨ, ਕਿ ਹੋਰ ਕਿਸੇ ਤੋਂ ਮਿਲ ਗਿਆ ਉਸਦੇ ਦਿਲ ਨੂੰ ਜਦੋਂ ਸਮਰਥਨ, ਤੋ ਬਦਲ ਗਈ ਸੀ ਅੱਖ ਵੀ ਉਸਦੀ ਫਿਰ ਸਰਕਾਰਾਂ ਵਾਂਗੂੰ।
ਸ਼ੁਕਰੀਆ। ਕਿ ਪੱਤਝੜ ਸਾਨੂੰ ਮਿਲਦੀ ਅੱਜ ਕੱਲ੍ਹ ਰੋਜ਼ ਬਹਾਰਾਂ ਵਾਂਗੂ, ਔਰ ਦੁਸ਼ਮਣ ਵੀ ਹੁਣ ਲੱਗਣ ਲੱਗੇ ਜਿਗਰੀ ਯਾਰਾਂ ਵਾਂਗੂ। ਔਰ ਹੋਰ ਕਿਸੇ ਤੋਂ ਮਿਲ ਗਿਆ ਉਸਦੇ ਦਿਲ ਨੂੰ ਜਦੋਂ ਸਮਰਥਨ, ਤੋਂ ਬਦਲ ਗਈ ਸੀ ਅੱਖ ਵੀ ਉਸਦੀ ਫਿਰ ਸਰਕਾਰਾਂ ਵਾਂਗੂ। ਤੋ ਸ਼ੇਰ ਏ ਕਿ ਸਮਝ ਲੈਣ ਉਹ ਆਪਣੀ ਹਸਤੀ ਖੁਦ ਹੀ ਰੱਦੀ ਵਰਗੀ, ਕਿ ਸਮਝ ਲੈਣ ਉਹ ਆਪਣੀ ਹਸਤੀ ਖੁਦ ਹੀ ਰੱਦੀ ਵਰਗੀ, ਔਰ ਕਵਿਤਾ ਨੂੰ ਜੋ ਪੜ੍ਹਨਾ ਚਾਹੁੰਦੇ ਹਨ ਅਖਬਾਰਾਂ ਵਾਂਗੂ।
ਬੋਲੀ ਦਾ ਕਿਧਰੇ ਸ਼ੋਰ ਨਹੀਂ, ਪੰਛੀਆਂ ਦੀ ਮਿੱਠੀ ਬੋਲੀ ਦਾ ਕਿਧਰੇ ਸ਼ੋਰ ਨਹੀਂ। ਅਸੀਂ ਬੁਰਜ ਹਰੀਕੇ ਸਤਨਾਮ ਰੱਬ ਦੇ ਭਾਈ ਵੀ ਹੋ ਗਏ, ਸੌਖੇ ਤਾਂ ਅਸੀਂ ਹੋ ਗਏ, ਪਰ ਕਰਜ਼ਾਈ ਵੀ ਹੋ ਗਏ। ਸੌਖੇ ਤਾਂ ਅਸੀਂ ਹੋ ਗਏ, ਪਰ ਕਰਜ਼ਾਈ ਵੀ ਹੋ ਗਏ। ਬਹੁਤ ਬਹੁਤ ਧੰਨਵਾਦ।
ਮੈਂ ਤੁਹਾਡਾ
ਹਾਂਜੀ, ਮੇਰਾ ਨਾਮ ਰਮਨਦੀਪ ਰਮਣੀਕ ਹੈ ਜੀ। ਮੈਂ ਸਰਦਾਰ ਈਸ਼ਰ ਸਿੰਘ ਲੰਬ ਵਾਲੇ ਜੀ ਉਹਨਾਂ ਦੀ ਬੇਟੀ ਹਾਂ ਜੀ।
ਜੋ ਅੱਜ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਉਹ ਕੀ ਨਾਮ ਹੈ ਕਿਤਾਬ ਦਾ ਔਰ ਕਿਸ ਸੰਬੰਧ ਦੇ ਵਿੱਚ ਰਿਲੀਜ਼ ਕੀਤੀ ਜਾ ਰਹੀ
ਹਾਂਜੀ, ਮੇਰੇ ਪਿਤਾ ਜੀ ਸਰਦਾਰ ਈਸ਼ਰ ਸਿੰਘ ਲੰਬ ਵਾਲੇ ਦੀ ਇਹ ਤੀਜੀ ਕਿਤਾਬ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਕਿਤਾਬ ਆਈ ਖੰਭ ਅੱਖਰਾਂ ਦੇ, ਦੂਸਰੀ ਉਹਨਾਂ ਦੀ ਕਿਤਾਬ ਆ ਚੁੱਕੀ ਹੈ ਨਿੱਤਰੀਆਂ ਖੁਸ਼ਬੂਆਂ, ਅਤੇ ਤੀਸਰੀ ਹਥੇਲੀ ਕਿਤਾਬ ਹੈ ਜਿਹੜੀ ਹੈਗੀ ਹੈ ਉਹ ਰੱਬ ਦੀਆਂ ਅੱਖਾਂ ਅੱਜ ਤੁਹਾਡੇ ਰੂਬਰੂ ਹੋ ਗਈ ਹੈ। ਤੇ ਚੌਥੀ ਕਿਤਾਬ ਜਿਹੜੀ ਬਿਲਕੁਲ ਤਿਆਰ ਹੈਗੀ ਹੈ, ਕਾਵਿ ਸੰਗ੍ਰਹਿ ਹੈ ਉਹ ਹੈ ਜੀ ਧਿੜਕੇ ਚਾਨਣ। ਉਹ ਜਲਦੀ ਹੀ ਆਪਾਂ 2-4 ਮਹੀਨਿਆਂ ਦੇ ਅੰਦਰ ਅੰਦਰ ਤੁਹਾਡੇ ਸਨਮੁਖ ਕਰਾਂਗੇ ਜੀ।
ਹੈ? ਕੀ ਇਸ ਕਿਤਾਬ ਦੇ ਵਿੱਚ ਦਰਸਾਇਆ ਗਿਆ ਹੈ?
ਇਹਦੇ ਵਿੱਚ ਬਸ ਜਿਸ ਤਰ੍ਹਾਂ ਰੱਬ ਦੀਆਂ ਅੱਖਾਂ ਨੇ, ਉਹਨਾਂ ਨੇ ਇਹੀ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਹੇ ਇਨਸਾਨ ਜਿੰਨਾ ਮਰਜ਼ੀ ਅਨਿਆਂ ਕਰ ਲੇ ਕਿਸੇ ਦੇ ਨਾਲ, ਠੀਕ ਹੈ, ਇੱਕ ਸਮੇਂ ਤੱਕ, ਇੱਕ ਟਾਈਮ ਤੋਂ ਬਾਅਦ ਉਹਨੂੰ ਅਹਿਸਾਸ ਹੁੰਦਾ ਹੈ ਕਿ ਰੱਬ ਉਹਨੂੰ ਦੇਖ ਰਿਹਾ ਤੇ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਗਲਤ ਕੀਤਾ। ਇਸ ਲਈ ਇਹੀ ਸੁਨੇਹਾ ਹੈ ਕਿ ਸਾਨੂੰ ਆਪਣੇ ਮਾਨਵੀ ਗੁਣਾਂ ਨੂੰ ਕਦੇ ਵੀ ਉਹ ਤੋਂ ਗਿਰਨਾ ਨਹੀਂ ਚਾਹੀਦਾ ਤੇ ਸਾਨੂੰ ਇਨਸਾਨੀਅਤ ਦੇ ਗੁਣਾਂ ਨੂੰ ਜਿਹੜਾ ਹਮੇਸ਼ਾ ਔਰ ਉਹਨਾਂ ਤੋਂ ਕਦੇ ਵੀ ਨਹੀਂ ਗਿਰਨਾ ਚਾਹੀਦਾ।
ਕਿੰਨੀ ਦੇਰ ਤੋਂ ਸਾਹਿਤ ਨਾਲ ਜੁੜੇ ਹੋਏ ਹੋ?
ਹਾਂਜੀ, ਮੈਂ ਬਚਪਨ 'ਚ ਮੈਂ ਆਪਣੇ ਪਿਤਾ ਜੀ ਨੂੰ ਤਕਰੀਬਨ ਹੀ ਜਦੋਂ ਤੋਂ ਮੇਰੀ ਸੁਰਤ ਸੰਭਲੀ ਆ, ਉਹਨਾਂ ਨੂੰ ਮੈਂ ਲਿਖਦੇ ਦੇਖਿਆ ਸੀ। ਜਦੋਂ ਅਸੀਂ ਪੜ੍ਹਦੇ ਸੀ ਤੇ ਪਾਪਾ ਜੀ ਨੇ ਲਿਖਣ ਬੈਠ ਜਾਣਾ ਮੇਰੇ ਬਹੁਤ ਹੋਰ ਸਾਰੇ ਚਾਚੇ ਤਾਇਆਂ ਦੇ ਬੇਟੇ ਬੇਟੀਆਂ ਹੁੰਦੇ ਸੀਗੇ ਤੇ ਅਸੀਂ ਜਦੋਂ ਬੈਠੇ ਹੋਣਾ ਤਾਂ ਇਹਨਾਂ ਨੇ ਲਿਖਦੇ ਜਾਣਾ। ਸਰਦੀਆਂ ਦੀਆਂ ਰਾਤਾਂ ਵਿੱਚ 10 ਕੁ ਵਜੇ ਸਾਡੀ ਮਤਲਬ ਬਿਲਕੁਲ ਇਸ ਤਰ੍ਹਾਂ ਹੋ ਜਾਂਦੀ ਵੀ ਹੁਣ ਨੀਂਦ ਆ ਰਹੀ ਹੈ, ਤੇ ਪਰ ਪਾਪਾ ਬੈਠੇ ਹੁੰਦੇ, ਲਿਖਦੇ ਰਹਿੰਦੇ। ਅਸੀਂ ਸੌ ਵੀ ਜਾਂਦੇ। ਜਦੋਂ ਕਿਤੇ 1, 1:30, 2, 3 ਵਜੇ ਵੀ ਅੱਖ ਖੁੱਲ੍ਹਦੀ ਤਾਂ ਉਹ ਲਿਖ ਰਹੇ ਹੁੰਦੇ। ਤਾਂ ਮੈਂ ਕਹਿਣਾ, "ਪਾਪਾ ਜੀ, ਤੁਸੀਂ ਹਾਲੇ ਸੋਏ ਨਹੀਂ?" ਤਾਂ ਪਾਪਾ ਜੀ ਨੇ ਇੱਕੋ ਹੀ ਗੱਲ ਕਹਿਣੀ ਕਿ ਬੇਟਾ, ਕਵਿਤਾ ਮੈਨੂੰ ਸੌਣ ਨਹੀਂ ਦਿੰਦੀ। ਸੋ ਇਸ ਤਰ੍ਹਾਂ ਦਾ ਜਨੂੰਨ ਹੈ ਉਹਨਾਂ ਨੂੰ ਸਿਰਜਣਾ ਦੇ ਨਾਲ। ਸੋ ਇਹ ਚੀਜ਼ਾਂ ਮੈਂ ਦੇਖ ਕੇ ਮੇਰੇ ਮਨ ਵਿੱਚ ਇਹ ਸੀ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਸਿਰਜਣਾ ਦੇ ਲੇਖੇ ਲਗਾਈ ਹੈ ਤੇ ਮੇਰਾ ਮਨ ਸੀ ਕਿ ਅਸੀਂ ਵੀ ਉਹਨਾਂ ਦੇ ਲਈ ਕੁਝ ਨਾ ਕੁਝ ਤਾਂ ਕਰੀਏ। ਬਾਕੀ ਮੈਂ ਆਪਣੇ ਵਿਚਾਰ ਪੇਸ਼ ਕੀਤੇ ਸੀ ਕਿ ਅਸੀਂ ਆਪਣੇ ਨਿੱਜੀ ਜਿਹੜੇ ਕੰਮਕਾਜ ਹੈ, ਉਹ ਤਾਂ ਹਮੇਸ਼ਾ ਕਰਦੇ ਹੀ ਰਹਿੰਦੇ ਹਾਂ, ਪਰ ਜੇ ਕੋਈ ਵਿਅਕਤੀ ਆਪਣੀ ਨਿੱਜੀ ਰੁਝੇਵਿਆਂ ਦੇ ਵਿੱਚੋਂ ਸੁਨਹਿਰੇ ਪਲ ਜਿਹੜੇ ਸਾਹਿਤ ਸਿਰਜਣਾ ਦੇ ਲੇਖੇ ਲਗਾਉਂਦਾ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਲਈ ਜਿਹੜੇ ਵਿਸ਼ੇਸ਼ ਯਤਨ ਕਰੀਏ। ਤੇ ਸੋ ਮੇਰਾ ਇੱਕ ਧੀ ਵੱਲੋਂ ਉਹਨਾਂ ਦੇ ਲਈ ਇੱਕ ਭੇਂਟ ਸੀਗੀ, ਜੋ ਉਹਨਾਂ ਨੇ ਲਿਖਿਆ, ਮੈਂ ਸਭ ਦੇ ਸਨਮੁਖ ਕਰਾਂ, ਕਿਉਂਕਿ ਉਹਨਾਂ ਦੇ ਉਮਰਾਂ ਦੇ ਤਕਾਜ਼ੇ ਨੇ, ਠੀਕ ਹੈ, ਉਹ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਦੇ ਵਿੱਚ ਨਹੀਂ ਵਿਚਰਦੇ, ਉਹ ਆਪਣੀ ਲਿਖਤ ਦੇ ਨਾਲ ਹੀ ਪ੍ਰਸੰਨ ਨੇ। ਹੋਰ ਵੀ ਬਹੁਤ ਸਾਰੀਆਂ ਕੋਮਲ ਕਲਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ, ਜਲੰਧਰ ਦੂਰਦਰਸ਼ਨ ਤੇ ਮੈਂ ਆਪਦੇ ਸਹਿਯੋਗੀਆਂ ਦੇ ਉਪਰਾਲਿਆਂ ਦੇ ਨਾਲ ਜਿਹੜੀਆਂ ਉਹ ਪ੍ਰੋਗਰਾਮ ਸੀਗਾ, ਹੁਣ ਮੇਰੇ ਨਹੀਂ ਜ਼ਿਹਨ 'ਚ ਆ ਰਿਹਾ, ਤੇ ਉਹ ਮੈਂ ਤੁਹਾਡਾ ਲਿੰਕ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੀ। ਤੇ ਉਹ ਸਾਰੀਆਂ ਜਿਹੜੀਆਂ ਟੀਮ ਆਈ ਤੇ ਉਹ ਸਾਰੀਆਂ ਕਲਾਕ੍ਰਿਤੀਆਂ ਨੂੰ ਜਿਹੜਾ ਫਿਲਮਾਇਆ ਗਿਆ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।